ਕਿਸਾਨ ਵੀਰੋ, ਜਿਵੇਂ ਕਿ ਤੁਸੀਂ ਦੇਖਦੇ ਪਏ ਆ ਕਿ ਅੱਜ ਦਿਨ ਦਾ ਤਾਪਮਾਨ ਜਿਹੜਾ ਵਾ ਉਹ ਤੇਈ ਤੋਂ ਲੈ ਕੇ ਪੱਚੀ ਡਿਗਰੀ ਤੱਕ ਜਾ ਚੁੱਕਾ ਵਾ, ਜਦ ਕਿ ਜੇਕਰ ਅਸੀਂ ਫਰਵਰੀ ਦੇ ਲਾਸਟ ਵਿੱਚ ਦੇਖੀਏ ਤਾਂ ਸਾਨੂੰ ਵੀਹ ਇੱਕੀ ਜਿਹੜਾ ਮੈਕਸੀਮਮ ਟੈਂਪਰੇਚਰ ਜਿਹੜਾ ਵਾ ਉਹ ਕਣਕ ਦੀ ਫਸਲ ਲਈ ਜਿਹੜਾ ਮੁਫੀਦ ਮੰਨਿਆ ਜਾਂਦਾ ਵਾ ਵੀ ਬਹੁਤ ਵਧੀਆ ਵਾ। ਸੋ ਇਹ ਜਿਹੜਾ ਤਾਪਮਾਨ ਜਿਹੜਾ ਵਾ ਇਹ ਗਲੋਬਲ ਵਾਰਮਿੰਗ ਕਰਕੇ ਹੋ ਰਿਹਾ ਵਾ। ਪਿਛਲੇ ਸਮੇਂ ਦੌਰਾਨ ਤੁਸੀਂ ਦੇਖਿਆ ਕਿ ਪਿਛਲੇ ਵੀ ਦੋ ਸਾਲ ਪਹਿਲਾਂ ਜਿਹੜਾ ਵਾ ਫਰਵਰੀ ਮਹੀਨੇ ਕਾਫੀ ਤਾਪਮਾਨ ਵੱਧ ਗਿਆ ਸੀਗਾ, ਬਟ ਬਾਅਦ ਵਿੱਚ ਬਾਰਿਸ਼ ਪੈਣ ਦੇ ਨਾਲ, ਬਾਰਿਸ਼ਾਂ ਹੋਣ ਦੇ ਨਾਲ ਜਿਹੜਾ ਸਾਡਾ ਝਾੜ ਜਿਹੜਾ ਸੀ ਉਹ ਵਧੀਆ ਸੀ, ਕਣਕ ਦੀ ਪੈਦਾਵਾਰ ਜਿਹੜੀ ਵਧੀਆ ਹੋਈ। ਸੋ ਇਸ ਵਾਰੀ ਵੀ ਜੇਕਰ ਆਉਂਦੇ ਦਿਨਾਂ ਦੇ ਵਿੱਚ ਬਰਸਾਤ ਹੋ ਜਾਂਦੀ ਆ ਤਾਂ ਫਿਰ ਤਾਂ ਜਿਹੜੀ ਆ ਉਹ ਸਾਡੀ ਕਣਕ ਜਿਹੜੀ ਆ ਉਹ ਕਾਫੀ ਵਧੀਆ ਰਹਿ ਸਕਦੀ ਆ। ਬਟ ਜੇ ਬਰਸਾਤ ਨਹੀਂ ਹੁੰਦੀ, ਤਾਪਮਾਨ ਜਿਹੜੀ ਗਰਮੀ ਜਿਹੜੀ ਆ ਉਹ ਇੱਦਾਂ ਹੀ ਵੱਧਦੀ ਰਹਿੰਦੀ ਆ, ਤਾਂ ਫਿਰ ਕਿਤੇ ਨਾ ਕਿਤੇ ਜਿਹੜੀ ਉਹ ਕਣਕ ਦਾ ਜਿਹੜੀ ਪੈਦਾਵਾਰ ਜਿਹੜੀ ਉਹ ਪ੍ਰਭਾਵਿਤ ਕਰੇਗੀ, ਖਾਸ ਕਰਕੇ ਕੰਢੀ ਏਰੀਏ ਦੇ ਵਿੱਚ, ਬਰਾਨੀ ਏਰੀਏ ਦੇ ਵਿੱਚ, ਕਿਉਂਕਿ ਉੱਥੇ ਕਣਕ ਜਿਹੜੀ ਆ ਉਹ ਆਲਰੇਡੀ ਪ੍ਰਭਾਵਿਤ ਹੋ ਚੁੱਕੀ ਆ। ਜਿਹੜਾ ਬਰਸਾਤ ਦਾ ਸਮਾਂ ਹੀ ਉਹ ਲੰਘ ਚੁੱਕਾ ਵਾ। ਸੋ ਉੱਥੇ ਤਾਂ ਨੁਕਸਾਨ ਜਿਹੜੀ ਸੰਭਾਵਨਾ ਜਿਹੜੀ ਆ ਪੂਰੀ ਆ, ਉੱਥੇ ਨੁਕਸਾਨ ਹੋ ਸਕਦਾ। ਬਟ ਜਿਹੜਾ ਜਿਹੜੀ ਸਾਡੀ ਦੂਜੀ ਨੀਵੇਂ ਇਲਾਕੇ, ਜਿਹੜੇ ਪੱਧਰੇ ਇਲਾਕੇ ਆ, ਇੱਥੇ ਸਾਨੂੰ ਕੁਛ ਇਹਤਿਆਤ ਵਰਤਣ ਦੀ ਜ਼ਰੂਰਤ ਆ ਤਾਂ ਜੋ ਅਸੀਂ ਇਸ ਗਰਮੀ ਦੇ ਪ੍ਰਭਾਵ ਤੋਂ ਬਚ ਸਕੀਏ। ਇਹ ਜਿਹੜਾ ਵਾ ਸਭ ਤੋਂ ਪਹਿਲਾਂ ਤਾਂ ਇਹ ਕਿ ਜਿਹੜੀ ਸਾਡੀ ਕਣਕ ਦੀ ਫਸਲ ਜਿਹੜੀ ਆ ਉਹ ਸੋਕੇ ਨੂੰ ਵੀ ਨਹੀਂ ਸਹਾਰ ਸਕਦੀ ਅਤੇ ਨਾ ਹੀ ਉਹ ਵੱਧ ਪਾਣੀ ਨੂੰ ਸਹਾਰ ਸਕਦੀ ਹੈ। ਦਰਮਿਆਨਾ ਹੀ ਪਾਣੀ ਰਵੇ ਤਾਂ ਫਿਰ ਹੀ ਜਿਹੜਾ ਉਹ ਵਧੀਆ ਝਾੜ ਦੇ ਸਕਦੀ ਆ। ਸੋ ਇਸ ਵੇਲੇ ਜੇਕਰ ਤੁਹਾਡੀ ਕਿਤੇ ਵੀ ਫਸਲ ਨੂੰ ਫਸਲ ਦੇ ਵਿੱਚ ਜਿਹੜਾ ਵਾ ਉਹ ਦੇਖਦੇ ਹਾਂ ਵੀ ਆਪਾਂ ਪਾਣੀ ਦੀ ਜ਼ਰੂਰਤ ਹੈਗੀ ਆ, ਸੋਕਾ ਕਿਤੇ ਮਾੜਾ ਮੋਟਾ ਕਿਤੇ ਕੁੱਤਰ ਲੱਗ ਰਿਹਾ ਵਾ ਜਾਂ ਪਾਣੀ ਦੀ ਘਾਟ ਆ ਰਹੀ ਆ, ਤਾਂ ਉੱਥੇ ਜਿਹੜਾ ਸਾਨੂੰ ਜਿਹੜਾ ਵਾ ਹਲਕਾ ਪਾਣੀ ਜਿਹੜਾ ਵਾ ਉਹ ਹਫ਼ਤੇ ਦਸ ਦਿਨ ਦੇ ਬਾਅਦ ਮਿੱਟੀ ਦੀ ਕਿਸਮ ਦੇ ਅਨੁਸਾਰ ਹੋ ਸਕਦਾ। ਜੇਕਰ ਰੇਤਲੀਆਂ ਜ਼ਮੀਨਾਂ ਨੇ ਉੱਥੇ ਜਿਹੜਾ ਵਾ ਸਾਨੂੰ ਜਲਦੀ ਲੋੜ ਪੈ ਜਾਵੇ, ਕਈ ਥਾਂ 'ਤੇ ਭਾਰੀ ਜ਼ਮੀਨਾਂ ਨੇ ਉੱਥੇ ਸਾਨੂੰ ਲੇ ਜਿਹੜੀ ਲੋੜ ਜਿਹੜੀ ਪਾਣੀ ਦੀ ਜਿਹੜੀ ਆ ਉਹ ਲੇਟ ਪਵੇ। ਸੋ ਇਹ ਜ਼ਮੀਨ ਜਿਹੜੀ ਮਿੱਟੀ ਦੀ ਪਰਖ ਮਿੱਟੀ ਦੀ ਕਿਸਮ ਦੇ ਮੁਤਾਬਕ ਪਾਣੀ ਦਾ ਜਿਹੜਾ ਸ਼ਡਿਊਲ ਜਿਹੜਾ ਵਾ ਉਹ ਅਗਾਂਹ ਪਿਛਾਂਹ ਹੋ ਸਕਦਾ ਵਾ। ਪਾਣੀ ਦੇਣ ਦਾ ਜਿਹੜਾ ਦਿਨ ਜਿਹੜੇ ਆ ਉਹ ਅਗਾਂਹ ਪਿਛਾਂਹ ਹੋ ਸਕਦੇ ਆ, ਹਫ਼ਤੇ ਤੋਂ ਲੈ ਕੇ ਦਸ ਦਿਨ ਤੱਕ ਵੀ ਹੋ ਸਕਦੇ ਆ। ਸੋ ਇਹ ਜਿਹੜਾ ਵਾ ਆਪਾਂ ਜਿਹੜਾ ਵਾ ਇਹ ਕੰਮ ਜ਼ਰੂਰ ਕਰ ਲਈਏ ਤਾਂ ਜੋ ਸਾਡੀ ਜਿਹੜੀ ਇਹ ਦਾਣਾ ਬਣ ਰਿਹਾ ਵਾ ਜਾਂ ਨਿਸਰ ਰਹੀ ਆ ਉਹਨੂੰ ਕਿਸੇ ਤਰ੍ਹਾਂ ਦਾ ਵੀ ਜਿਹੜਾ ਵਾ ਉਹ ਪਾਣੀ ਦਾ ਜਿਹੜਾ ਵਾ ਉਹ ਘਾਟ ਮਹਿਸੂਸ ਨਾ ਹੋਵੇ। ਦੂਜੀ ਗੱਲ ਹੈ ਕਿ ਜੇਕਰ ਇਹ ਇਸ ਜਿਹੜੀ ਪਾਣੀ ਦੀ ਜਿਹੜੀ ਨਮੀ ਦੀ ਮਾਤਰਾ ਜਿਹੜੀ ਘਟਦੀ ਆ ਜਾਂ ਵੱਧ ਟੈਂਪਰੇਚਰ ਹੁੰਦਾ ਵਾ, ਤਾਂ ਫਿਰ ਅਸੀਂ ਸਾਡੇ ਕੋਲ ਇੱਕ ਹੋਰ ਜਿਹੜਾ ਵਾ ਉਹ ਕਾਰਗਰ ਤਰੀਕਾ ਵਾ ਕਿ ਆਪਾਂ ਜਿਹੜੀ ਪੋਟਾਸ਼ੀਅਮ ਨਾਈਟ੍ਰੇਟ ਦੀ ਜਿਹੜੀ ਆਪਾਂ ਛਿੜਕਾਅ ਜਿਹੜਾ ਦੋ ਛਿੜਕਾਅ ਕਰ ਦਈਏ। ਉਹ ਚਾਰ ਕਿਲੋ ਜਿਹੜੀ ਪੋਟਾਸ਼ੀਅਮ ਨਾਈਟ੍ਰੇਟ ਆ ਉਹਦਾ ਆਪਾਂ ਛਿੜਕਾਅ ਕਰ ਸਕਦੇ ਹਾਂ। ਦੋ ਦੋ ਕਿਲੋ ਜਿਹੜੀ ਆ ਸੌ ਲੀਟਰ ਪਾਣੀ ਵਿੱਚ ਘੋਲ ਕੇ ਖੇਤ ਦੇ ਇੱਕ ਪਾਸੇ ਅਤੇ ਅਤੇ ਦੋ ਕਿਲੋ ਜਿਹੜੀ ਸੌ ਲੀਟਰ ਪਾਣੀ ਵਿੱਚ ਘੋਲ ਕੇ ਖੇਤ ਦੇ ਦੂਜੇ ਪਾਸੇ ਜਿਹੜੀ ਆ ਉਹ ਆਪਾਂ ਛਿੜਕਾਅ ਕਰ ਸਕਦੇ ਹਾਂ। ਪਰ ਇਹਦੇ ਵਿੱਚ ਇਹ ਖਿਆਲ ਰੱਖਣਾ ਕਿ ਜਿਹੜਾ ਛਿੜਕਾਅ ਜਿਹੜਾ ਵਾ ਉਹ ਗੋਲ ਨੋਜ਼ਲ ਨਾਲ ਕਰਨਾ ਵਾ, ਕੱਟ ਵਾਈਜ਼ ਨੋਜ਼ਲ ਨਾਲ ਨਹੀਂ ਕਰਨਾ। ਇੱਕ ਹੋਰ ਗੱਲ ਹੈ ਕਿ ਇਸ ਤੋਂ ਬਾਅਦ ਜਿਹੜਾ ਵਾ ਹਫ਼ਤੇ ਬਾਅਦ ਜਿਹੜਾ ਹਫ਼ਤੇ ਦਸ ਦਿਨ ਦੇ ਬਾਅਦ ਦੂਜੀ ਆਪਾਂ ਜਿਹੜੀ ਆ ਉਹ ਛਿੜਕਾਅ ਕੀਤਾ ਜਾ ਸਕਦਾ ਵਾ। ਇਸ ਨਾਲ ਕੀ ਹੋਊਗਾ ਕਿ ਕਣਕ ਦੀ ਫਸਲ ਦੇ ਵਿੱਚ ਜਿਹੜਾ ਵਾ ਜਿਹੜਾ ਸੋਕਾ ਸਹਿਣ ਦੀ ਜਿਹੜੀ ਆ ਜਿਹੜੀ ਸਮਰੱਥਾ ਜਿਹੜੀ ਆ ਵੱਧ ਜੂਗੀ ਅਤੇ ਉਹ ਜਿਹੜੀ ਆ ਆਪਣੀ ਜਿਹੜੀ ਆ ਜੇ ਕੋਈ ਮਾੜੀ ਮੋਟੀ ਜਿਹੜੀ ਆ ਪਾਣੀ ਦੀ ਘਾਟ ਹੁੰਦੀ ਆ ਤਾਂ ਉਹਨੂੰ ਜਿਹੜਾ ਸਹਾਰ ਲਏਗੀ।